ਇੰਨਾਂ ਵਾਰੇ ਤਾਂ ਜਿਸ ਤਰ੍ਹਾਂ ਜੀ 24 ਤਰੀਕ ਨੂੰ ਜੋ ਮੀਂਹ ਸ਼ੁਰੂ ਹੋਇਆ ਜੀ ਉਸ ਦਿਨ ਸਾਰੇ ਨਗਰ ਦੇ ਵਿੱਚ ਜਨ ਕਿ ਸਾਰੇ ਪੰਜਾਬ ਦੇ ਵਿੱਚ ਹੀ ਮੀਂਹ ਪਿਆ ਸੀ ਤੇ ਨੱਕੋ ਨੱਕ ਟੋਬੇ ਭਰ ਗਏ ਸੀ ਇੱਧਰ ਸਾਡੇ ਗੁਦੜਸ਼ਾਹ ਦੇ ਡੇਰੇ ਕਿੰਨੀ ਲਾ ਲੋ ਬੱਸ ਸਟੈਂਡ ਤੇ ਲਾ ਲੋ ਇੱਧਰ ਮੰਦਰ ਨੇ ਇੱਧਰ ਸੋ ਉਸੇ ਤਰ੍ਹਾਂ ਦੇ ਹਾਲਾਤ ਅੱਜ ਦੁਬਾਰਾ ਬਣ ਚੁੱਕੇ ਨੇ ਜੋ ਕਿ ਇੰਨਾ ਪਾਣੀ ਲੋਕਾਂ ਦੀ ਮਦਦ ਨਾਲ ਮੋਟਰਾਂ ਚਲਾ ਕੇ ਕੱਢਿਆ ਸੀ ਉਹ ਦੁਬਾਰੇ ਉਸੇ ਪੋਜੀਸ਼ਨ ਤੇ ਆ ਗਿਆ ਉਸ ਤੋਂ ਵੱਧ ਹੋ ਗਿਆ ਜੀ ਸੋ ਜੋ ਆਪਾਂ ਥਾੜਾ ਰੋਡ ਤੇ ਜਾਵਾਂਗੇ ਇਹ ਵੀ ਭਰੀ ਭੀਆ ਗੁਰਦੁਆਰਾ ਰੋਡ ਵੀ ਭਰੀ ਭੀਆ ਟਲਵਾਂ ਦੇ ਇਧਰ ਆਪਾਂ ਹਰਮਨ ਦਾ ਹਸਪਤਾਲ ਕਿੰਨੇ ਚੰਨ ਕੀ ਪੂਰੇ ਗਰਾਊਂਡ ਸਕੂਲ ਦੇ ਵਿੱਚ ਸਕੂਲ ਨੀਮਾ ਔਨ ਕਰਕੇ ਉੱਚ ਛੁੱਟੀਆਂ ਵੀ ਚਲੋ ਚੱਲ ਰਹੀਆਂ ਨੇ ਬਾਕੀ ਉਧਰ 3-3 4-4 ਫੁੱਟ ਪਾਣੀ ਵੀ ਹੈ ਸੋ ਸਰਕਾਰੀ ਹਸਪਤਾਲ ਜਿਹਦਾ ਹਾਲਾਤ ਬਹੁਤ ਹੀ ਜ਼ਿਆਦਾ ਮਾੜਾ ਨੇ ਕਿਉਂਕਿ ਅਸੀਂ ਪਹਿਲਾਂ ਵੀ ਕੀ ਵੀ ਸਰਕਾਰਾਂ ਨੂੰ ਕਹਿ ਚੁੱਕੇ ਆਂ ਵੀ ਕੋਈ ਇਥੇ ਗ੍ਰਾਂਟ ਭੇਜੀ ਜਾਵੇ ਕਿਸੇ ਨਾ ਜਾਨਣ ਕਿ ਕੋਈ ਸੁਣਵਾਈ ਨਾ ਕੋਈ ਡਾਕਟਰ ਇਥੇ ਨਹੀਂ ਜਨਨ ਕਿ ਕੁਸਤਾ ਕੁਦਰਤ ਦੀ ਮਾਰ ਪਈ ਜਾਂਦੀ ਹੈ ਕੁਝ ਸਰਕਾਰਾਂ ਨੇ ਵੀ ਥੋੜਾ ਜਿਹਾ ਸਾਨੂੰ ਫੰਡ ਫੰਡ ਇੱਧਰ ਸਾਨੂੰ ਪਿੱਖੀ ਦੇ ਵਿੱਚ ਕੋਈ ਫੰਡ ਨਹੀਂ ਆਇਆ ਜੀ ਸੋ ਅਸੀਂ ਬੇਨਤੀ ਕਰਦੇ ਹਾਂ ਪਰਮਾਤਮਾ ਮੁਰੇ ਅਰਦਾਸ ਕਰਦੇ ਹਾਂ ਵੀ ਚਲੋ ਪਹਿਲਾਂ ਤਾਂ ਇਹ ਨੀਂਦੀ ਠੱਲ ਪੋਵੇ ਤੇ ਉਸ ਤੋਂ ਬਾਅਦ ਜੋ ਸਕੂਲ ਢੂੰਗਾ ਜਿੱਥੇ ਬੱਚਿਆਂ ਨੂੰ ਦਿੱਕਤ ਆਉਂਦੀ ਹੈ ਜਾਂ ਸਰਕਾਰੀ ਹਸਪਤਾਲ ਦੀ ਬਿਲਡਿੰਗ ਇਸ ਤਰ੍ਹਾਂ ਦੀ ਵੀ ਆਈ ਨਹੀਂ ਪਤਾ ਵੀ ਮਰੀਜ਼ ਥੱਲੇ ਪਏ ਹੁਣ ਤਾਂ ਉੱਤੇ ਡਿੱਗ ਪਏ ਸਿਵਰੇ ਸਿਸਟਮ ਸਾਰਾ ਬੰਦ ਹੋਇਆ ਪਿਆ ਜੀ ਸੋ ਅਸੀਂ ਕਿ ਮਾਤਮਾ ਪੂਰੇ ਵੀ ਅਰਦਾਸ ਕਰਦੇ ਆ ਤੇ ਸਰਕਾਰ ਮੂਰੇ ਵੀ ਚਲੋ ਮੈਂ ਵੀ ਸਰਕਾਰ ਦੇ ਵਿੱਚ ਹੀ ਆ ਜੀ ਮੈਂ ਨਹੀਂ ਕਹਿੰਦਾ ਅਸੀਂ ਚਲੋ ਐ ਵੀ ਸੀ ਵੀ ਸੀਐਮ ਸਾਹਿਬ ਦੇ ਪਿੰਡ ਦੇ ਨੇੜਿਆਂ ਵੀ ਚਲ ਸਾਡੇ ਵੀ ਪਿੱਖੀ ਥੋੜੀ ਤਰੱਕੀ ਹੋ ਜੇ ਤਾਂ ਅਸੀਂ ਇਹਨਾਂ ਦਾ ਸੀਐਮ ਸਾਹਿਬ ਦਾ ਧੰਨਵਾਦ ਕਰਾਂਗੇ ਵੀ ਸਾਡੀ ਇਹ ਗੱਲ ਉਹ ਜਰੂਰ ਸੁਣ ਪਿੱਖੀ ਦੇ ਵਿੱਚ ਅੱਜ ਸਵੇਰ ਤੋਂ ਹੀ ਤੇਜ਼ ਬਾਰਿਸ਼ ਹੋ ਰਹੀ ਹੈ ਜੀ ਬਾਰਿਸ਼ ਦੇ ਨਾਲ ਲਗਭਗ ਗਲੀਆਂ ਦੇ ਵਿੱਚ ਪਾਣੀ ਖੜਾਗਾ ਲਗਭਗ ਜਿਆਦੇ ਬਾਰਿਸ਼ ਤਾਂ ਮੰਨ ਲਓ ਜਿਹੜਾ ਜਿਆਦੇ ਪਾਣੀ ਆ ਉਹ ਗੁਰਦੁਆਰਾ ਰੋਡ ਤੇ ਆ ਗੁਰਦੁਆਰਾ ਰੋਡ ਤੇ ਉਹ ਨਗਰ ਪੰਚਾਇਤ ਸਾਰੀ ਲੱਗੀ ਹੋਈ ਹੈ ਕੱਢਣ ਤੇ ਸਲਕਰ بارش ਯਾਦੇ ਹੋ ਰਹੀ ਹੈ ਉਹਦੇ ਕਾਰਨ ਪਾਣੀ ਜਮਾਗਾ ਤੇ ਇੱਕ ਲਗਭਗ ਪਿੱਖੀ ਦੇ ਜਿਹੜੇ ਟੋਬੇ ਨੇ ਉਹ ਵੀ ਪਾਣੀ ਦੇ ਨਾਲ ਓਵਰਫਲੋ ਨੇਗੇ ਓਵਰਫਲੋ ਹੋਣ ਦੇ ਕਾਰਨ ਜੋ ਘਰਾਂ ਦੇ ਵਿੱਚ ਪਾਣੀ ਜਾਂਦਾ ਉਹਦੇ ਨਾਲ ਕੁਛ ਘਰਾਂ ਨੂੰ ਨੁਕਸਾਨ ਵੀ ਥੋੜਾ ਮੋਟਾ ਤੇ ਬਾਕੀ ਨਗਰ ਪੰਚਾਇਤ ਨੇ ਇਧਰ ਵੱਡੇ ਟੋਬੇ ਤੇ ਵੀ ਇੱਕ ਬਰਮਾ ਚਲਾ ਲਗਿਆ ਹੋਇਆ ਤੇ ਇੱਕ ਮੋਟਰ ਚਲਾਈ ਹੋਈ ਹੈ ਉਹਦੇ ਕਾਰਨ ਥੋੜਾ ਬਹੁਤ ਰਾਹਤ ਹੋਈ ਹੈ ਤੇ ਇਧਰ ਵੀ ਗੁਰਦੁਆਰਾ ਰੋਡ ਤੇ ਕੱਲ ਸ਼ਾਮ ਨੂੰ ਬਰਮਾ ਚਲਾ ਕੇ ਉਹਨਾਂ ਨੇ ਪਾਣੀ ਨੂੰ ਥੋੜਾ ਜਿਆ ਰਾਹਤ ਦਵਾਈ ਹੈ ਤੇ ਬਾਕੀ ਠੀਕ ਹੈ ਹੋਰ